ਹਾਂਜੀ ਸਰ, ਕੀ ਨਾਮ ਆ ਜੀ?
ਠੀਕ। ਮੇਰਾ ਨਾਮ ਹਰਬੰਸ ਸਿੰਘ ਭਲੇਰ, Punjab government transport worker union AITUC
ਜੀ, ਅੱਜ ਡੀਸੀ ਦਫ਼ਤਰ, ਹਾਂਜੀ ਜੀ, ਅੱਜ ਡੀਸੀ ਦਫ਼ਤਰ ਆਏ ਹੋ।
ਡਿਪੂ ਲੁਧਿਆਣੇ ਤੋਂ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ, ਜੋ ਬੱਸ ਸਟੈਂਡ ਤੇ ਡੀਪੂ ਪੱਧਰ ਤੇ ਭ੍ਰਿਸ਼ਟਾਚਾਰ ਸਾਡੇ ਜੀਐਮ ਸਾਹਿਬ ਵੱਲੋਂ ਹੋ ਰਿਹਾ, ਉਹਦੇ ਸੰਬੰਧ 'ਚ ਅਸੀਂ ਕਈ ਦਫਾ ਅਖਬਾਰਾਂ 'ਚ ਵੀ ਦੇ ਚੁੱਕੇ ਹਾਂ ਵੀ ਇਹ ਇੱਥੇ ਭ੍ਰਿਸ਼ਟਾਚਾਰ ਵੱਡੇ ਪੱਧਰ ਤੇ ਹੋ ਰਿਹਾ, ਪਰ ਇਹ ਤਾਂ ਸਮਝ ਨਹੀਂ ਆਉਂਦੀ ਇੱਥੇ ਵਿਜੀਲੈਂਸ ਵਿਭਾਗ ਕੀ ਕਰ ਰਿਹਾ ਜਾਂ ਸੁਣਵਾਈ ਕਿਉਂ ਨਹੀਂ ਹੁੰਦੀ ਜਾਂ ਇਹਨਾਂ ਤੋਂ ਕੋਈ ਮੰਥਲੀਆਂ ਆ ਰਹੀਆਂ ਨੇ। ਅਸੀਂ ਇਹਦੇ ਸੰਬੰਧ ਵਿੱਚ ਨਾ ਕਿਤੇ ਸੁਣਵਾਈ ਹੋਈ। ਅਸੀਂ ਉਹਦੇ ਸੰਬੰਧ 'ਚ ਅੱਜ ਡੀਸੀ ਸਾਹਿਬ ਨੂੰ ਮਿਲੇ ਹਾਂ, ਮੰਗ ਪੱਤਰ ਦਿੱਤਾ ਡੀਸੀ ਸਾਹਿਬ ਨੂੰ। ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਹਾਂ ਜਿਹੜੇ ਖਿਲਾਫ ਇੱਥੇ ਕਰਪਸ਼ਨ ਕਰ ਰਹੇ ਆ ਜਾਂ ਨਜਾਇਜ਼ ਡਿਊਟੀਆਂ ਵਰਕਰਾਂ ਤੋਂ ਇੱਕ ਸੀਟ ਤੋਂ ਦੂਜੀ ਸੀਟ ਤੇ ਲਾ ਕੇ ਉਗਰਾਹੀ ਵੀ ਕੀਤੀ ਜਾਂਦੀ ਆ ਤੇ ਵੱਡੇ ਪੱਧਰ ਤੇ ਉਹਨਾਂ ਤੋਂ ਕੰਮ ਵੀ ਦੂਜੇ ਸੀਟਾਂ ਤੇ ਲੈ ਰਹੇ ਨੇ।
ਸਰ, ਭ੍ਰਿਸ਼ਟਾਚਾਰ ਕਿਸ ਪ੍ਰਕਾਰ?
ਮੰਗ ਪੱਤਰ ਦੇ ਵਿੱਚ ਕੀ ਕੀ ਮੰਗਾਂ ਲਿਖੀਆਂ ਗਈਆਂ ਤੁਹਾਡੇ ਵੱਲੋਂ?
ਮੰਗਾਂ ਕੋਈ ਨਹੀਂ, ਅਸੀਂ ਮੰਗ ਕੋਈ ਨਹੀਂ ਜੀ, ਅਸੀਂ ਤਾਂ ਕਹਿੰਦੇ ਜੋ ਭ੍ਰਿਸ਼ਟਾਚਾਰ ਹੋਇਆ ਉਹਨਾਂ ਦੀ ਕਾਰਵਾਈ ਹੋਵੇ।
ਨਹੀਂ, ਕਿਸ ਪ੍ਰਕਾਰ ਦੇ ਭ੍ਰਿਸ਼ਟਾਚਾਰ ਦੀ ਗੱਲ ਕਰ?
ਅੱਡੇ 'ਚ ਪ੍ਰਾਈਵੇਟ ਬੱਸਾਂ ਨੂੰ ਵਾਧੂ ਟਾਈਮ ਲਵਾ ਕੇ ਉਹਨਾਂ ਤੋਂ ਕਰਪਸ਼ਨ ਕਰਾਈ ਜਾਂਦੀ ਆ। ਜਿਵੇਂ ਗੱਡੀ ਦਾ ਟਾਈਮ ਮੋਗੇ ਦਾ ਜਾ ਰਹੀ ਆ ਉਹ ਰਹੋ, ਕੋਈ ਪੁੱਛਣ ਵਾਲਾ ਨਹੀਂ ਹੈਗਾ। ਇੱਥੇ ਨਿਊ ਕਾਲ ਵਾਲੇ ਵੀ ਪਿਛਲੇ ਹਫ਼ਤੇ ਆ ਕੇ ਗਏ ਨੇ, ਪਿੱਟ ਕੇ ਗਏ ਨੇ ਵੀ ਉਹਨਾਂ ਦੀ ਗੱਡੀ ਦੇ ਮੂਹਰੇ ਝੁਝਾਰ ਵਾਲੇ ਧੱਕੇ ਨਾਲ ਅਬੋਹਰ ਨੂੰ ਲੈ ਕੇ ਜਾ ਰਹੇ, ਜਦੋਂ ਕਿ ਉਹਦਾ ਪਰਮਿਟ ਮੋਗੇ ਦਾ। ਪਰ ਜੀਐਮ ਸਾਹਿਬ ਨੇ ਉਹਦੀ ਕੋਈ ਸੁਣਵਾਈ ਨਹੀਂ ਕੀਤੀ ਇਹਦੀ ਨਿਊ ਕਾਲ ਦੀ। ਪਰ ਅਸੀਂ ਉਹਨੂੰ ਜ਼ਰੂਰ ਵਿਸ਼ਵਾਸਨ ਦਿੱਤਾ ਵੀ ਅਸੀਂ ਲੜਾਂਗੇ, ਜੇ ਉਹ ਇੱਥੇ ਨਜਾਇਜ਼ ਹੋ ਰਿਹਾ, ਭ੍ਰਿਸ਼ਟਾਚਾਰ ਹੋ ਰਿਹਾ, ਉਹਦੇ ਖਿਲਾਫ ਅਸੀਂ ਉਹਨਾਂ ਨੂੰ ਨਿਊ ਉਹ ਕਹਿੰਦੇ ਵੀ ਕਾਰਵਾਈ ਕਰਾਵਾਂਗੇ ਅਸੀਂ ਜ਼ਰੂਰ।
ਤੇ ਅੰਦਰੋਂ ਕੀ ਆਸ਼ਵਾਸਨ ਮਿਲਿਆ ਜੀ? ਠੀਕ
ਹਾਂਜੀ ਹਾਂ, ਇਹੀ ਵਿਸ਼ਵਾਸ ਮਿਲਿਆ ਏਡੀਸੀ ਸਾਹਿਬ ਨੇ।
ਠੀਕ ਹੈ ਜੀ।
ਜੀ।
ਪੰਜਾਬ ਸਰਵਿਸ ਸਰਵਿਸ ਫੈਡਰੇਸ਼ਨ, ਜਿਹੜੀ ਕਿ ਰੋਡਵੇ ਸਾਡੀ ਇਕਾਈ ਹੈਗੀ ਹੈ, ਰੋਡਵੇ ਦੇ ਵਿੱਚ ਜੋ ਇਹਨਾਂ ਨੇ ਦੱਸਿਆ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਹੋ ਰਿਹਾ ਹੈਗਾ ਔਰ ਮੁੱਖ ਮੰਤਰੀ ਦੀਆਂ ਹਦਾਇਤਾਂ ਹੈਗੀਆਂ ਵਾ ਵੀ ਭ੍ਰਿਸ਼ਟਾਚਾਰ ਤਾਂ ਜੜ੍ਹੋਂ ਖਤਮ ਕਰਨਾ ਹੈਗਾ ਵਾ। ਅਗਰ ਉਹ ਭ੍ਰਿਸ਼ਟਾਚਾਰ ਹੋ ਰਿਹਾ ਹੈਗਾ ਤਾਂ ਉਹਦੀ ਇਨਕੁਆਇਰੀ ਜਿਹੜੀ ਹੈਗੀ ਹੈ ਡਿਪਾਰਟਮੈਂਟ ਵੱਲੋਂ ਹੋਣੀ ਚਾਹੀਦੀ ਹੈਗੀ ਆ। ਤਾਂ ਜੇ ਭ੍ਰਿਸ਼ਟਾਚਾਰ ਕਰਨ ਵਾਲੇ ਜਿਹੜੇ ਹੈਗੇ ਆ ਬੰਦੇ ਹੈਗੇ ਆ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਤੇ ਬਣਦੀ ਕਾਰਵਾਈ ਔਰ ਵੱਡੀ ਪੱਧਰ ਤੇ ਉਹਨਾਂ ਨੂੰ ਸਜ਼ਾ ਜਿਹੜੀ ਹੈਗੀ ਆ ਮਿਲਣੀ ਚਾਹੀਦੀ ਹੈ।
ਠੀਕ ਹੈ।
ਸਰ, ਕੀ ਕਹਿਣਾ ਚਾਹੋਗੇ ਮੰਗ?
ਇਹ Punjab government transport worker union ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ। ਇਹਨਾਂ ਨੇ ਕੋਈ ਬੱਸ ਸਟੈਂਡ ਲੁਧਿਆਣਾ ਦੇ ਉੱਤੇ ਕੋਈ ਪ੍ਰੋਬਲਮ ਹੈਗੀਆਂ ਨੇ, ਉਹਦੇ ਬਾਰੇ ਦਿੱਤਾ ਹੈਗਾ। ਅਸੀਂ ਇਹਨੂੰ ਚੈੱਕ ਕਰਵਾ ਲੈਂਦੇ ਹਾਂ।
ਠੀਕ ਹੈ।
ਠੀਕ ਹੈ ਜੀ, ਬਣਦੀ ਕਾਰਵਾਈ ਕਰਦੇ ਹਾਂ।
ਠੀਕ ਹੈ ਜੀ।
Thank you.
ਠੀਕ ਹੈ ਜੀ, ਠੀਕ।